ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਪੂਰੇ 7 ਦਿਨਾਂ ਬਾਅਦ ਸਿੱਧੂ ਦੇ ਛੋਟੇ ਭਰਾ ਨੂੰ ਅੱਜ ਹਸਪੀਟਲ ਦੇ ਵਿੱਚੋਂ ਛੁੱਟੀ ਮਿਲ ਗਈ ਹੈ ਤੇ ਉਸਦੇ ਪਿਤਾ balkar Singh Sidhu ਤੇ ਉਹਦੀ ਮਾਤਾ ਚਰਨ ਕੌਰ ਅੱਜ ਘਰ ਪਰਤ ਰਹੇ ਹਨ। ਤੇ ਦੇਖੋ ਅੱਗੇ ਤਸਵੀਰਾਂ, ਘਰ ਜਾਣ ਦੀਆਂ ਪੂਰੀਆਂ ਤਿਆਰੀਆਂ। ਸਿੱਧੂ ਮੂਸੇਵਾਲੇ ਦੇ ਪਿਤਾ balkar Singh Sidhu ਨੇ ਪੂਰੀ ਡਾਕਟਰ ਟੀਮ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕੀਤਾ, ਧੰਨਵਾਦ ਕੀਤਾ। ਤੇ ਸਿੱਧੂ ਮੂਸੇਵਾਲੇ ਦੇ ਪਿੰਡ ਵਿੱਚ ਆਉਣ ਦੀ ਖੁਸ਼ੀ ਦੇ ਵਿੱਚ ਪਿੰਡਾਂ ਵਾਲਿਆਂ ਨੇ ਨਵੇਂ ਤੇ ਪੁਰਾਣੇ ਘਰ ਦੇ ਵਿੱਚ ਪੁਰਾਣੀ ਰਸਮੋ ਰਿਵਾਜ ਨਿੰਮ ਬੰਨੀ ਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਨਿੰਮ ਬਹੁਤ ਗੁਣੀ ਹੁੰਦੀ ਹੈ, ਇਸ ਲਈ ਉਹਨਾਂ ਨੇ ਇਸ ਸਵਾਗਤ ਕੀਤਾ ਉਹਨਾਂ ਦਾ। ਛੋਟੇ ਮੂਸੇਵਾਲੇ ਦੀ ਆਉਣ ਦੀ ਖੁਸ਼ੀ ਦੇ ਵਿੱਚ ਹਵੇਲੀ ਦੇ ਬਾਹਰ ਲੋਕਾਂ ਦਾ ਇਕੱਠ ਤੇ ਇਹ ਇਕੱਠ ਬੱਚੇ ਦੀ ਇੱਕ ਨਜ਼ਰ ਝਲਕ ਦੇਖਣ ਲਈ ਲੋਕ ਇਕੱਠੇ ਹੋਏ ਹਨ ਤੇ ਆਪਣੀ ਖੁਸ਼ੀ ਜ਼ਾਹਰ ਕਰਦੇ ਹਨ ਤੇ ਨੱਚ ਭੰਗੜੇ ਪਾ ਕੇ ਉਹ ਕਿੰਨੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਨ ਕਿ ਅੱਜ ਛੋਟਾ ਸਿੱਧੂ ਮੂਸੇਵਾਲਾ ਆ ਰਿਹਾ ਹੈ। ਲੋਕੀ ਆਪਣੀ ਖੁਸ਼ੀ ਨੱਚਦੇ ਟੱਪਦੇ ਭੰਗੜੇ ਪਾਉਂਦੇ, ਦੇਖੋ ਕਿੱਦਾਂ ਭੰਗੜੇ ਪਾਉਂਦੇ ਆ, ਕਿੱਦਾਂ ਲੋਕ ਦਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿ ਰਿਹਾ। ਦੇਖੋ ਕਿੱਦਾਂ ਲੋਕ ਭੰਗੜੇ ਪਾਉਂਦੇ ਆ ਤੇ ਛੋਟੇ ਸਿੱਧੂ ਮੂਸੇਵਾਲੇ ਦਾ ਇੰਤਜ਼ਾਰ ਦੇ ਵਿੱਚ ਉਹ ਕਿੰਨੇ ਖੁਸ਼ ਹਨ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੇਰੀ ਹਰ ਵੀਡੀਓ ਆਉਣ ਵਾਲੀ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ।